NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੈਂ ਅੱਜ ਸਮੂਹ ਸ਼ਹੀਦ ਭਗਤ ਸਿੰਘ ਨਗਰ ਨਿਵਾਸੀਆਂ ਦੇ ਨਾਲ ਅ, ਇੱਕ ਸੁਨੇਹਾ ਸਾਂਝਾ ਕਰਨਾ ਚਾਹੁੰਦਾ ਹੈਗਾ। ਜੋ ਸਾਡੇ ਅ, ਪਿਛਲੇ ਦੋ ਤਿੰਨ ਦਿਨ ਤੋਂ ਹਾਲਾਤ ਹੈਗੇ ਨੇ ਬਾਰਡਰ ਦੇ ਉੱਤੇ, ਅ, ਉਹਨਾਂ ਨੂੰ ਦੇਖਦੇ ਹੋਏ ਅ, ਸਭ ਤੋਂ ਪਹਿਲਾਂ ਤੇ ਮੈਂ ਸ਼ੁਕਰੀਆ ਕਰਨਾ ਚਾਹਾਂਗਾ ਸਾਡੇ ਸਾਰੇ ਅ, ਜ਼ਿਲ੍ਹਾ ਨਿਵਾਸੀਆਂ ਦਾ ਕਿ ਪ੍ਰਸ਼ਾਸਨ ਵੱਲੋਂ ਜੋ ਵੀ ਮੌਕ ਡਰਿਲ ਕਰਾਈਆਂ ਗਈਆਂ ਤੇ ਜੋ ਬਲੈਕ ਆਊਟ ਵਗੈਰਾ ਦੀ ਐਕਸਰਸਾਈਜ਼ ਹੋਈਆਂ, ਉਹਨਾਂ ਦੇ ਵਿੱਚ ਬੜੀ ਹੀ ਅ, ਤਰਤੀਬਵਾਰ ਜਿਹੜਾ ਹੈਗਾ ਸ਼ਮੂਲੀਅਤ ਕੀਤੀ ਗਈ। ਤੇ ਆਪਾਂ ਅੱਗੇ ਵੀ ਇਸ ਤਰੀਕੇ ਦੇ ਜਿਹੜੇ ਵੀ ਕੋਈ ਸੁਨੇਹੇ ਸਾਨੂੰ ਮਿਲਦੇ ਰਹਿਣਗੇ, ਆਪਾਂ ਉਹਨਾਂ ਨੂੰ ਅ, ਉਨੀ ਹੀ ਤਤਪਰਤਾ ਦੇ ਨਾਲ ਆਪਾਂ ਉਹਨਾਂ ਨੂੰ ਅ, ਅਮਲ ਵਿੱਚ ਲਿਆਉਣਾ ਹੈ। ਅੱਜ ਅਸੀਂ ਗੱਲ ਕਰ ਰਹੇ ਹੈਗੇ ਹਾਂ ਅਸੈਂਸ਼ੀਅਲ ਕਮੋਡਿਟੀ ਦੀ ਹੋਰਡਿੰਗ ਨੂੰ ਰੋਕਣ ਦੇ ਲਈ ਤੇ ਲੋਕਾਂ ਦੇ ਵਿੱਚ ਇੱਕ ਸੁਨੇਹਾ ਦੇਣ ਦੇ ਲਈ ਕਿ ਜੀ ਸਾਡੇ ਜ਼ਿਲ੍ਹੇ ਦੇ ਵਿੱਚ ਕਿਸੇ ਤਰੀਕੇ ਦੀ ਵੀ ਕੋਈ ਅਸੈਂਸ਼ੀਅਲ ਕਮੋਡਿਟੀ, ਭਾਵੇਂ ਉਹ ਅਨਾਜ ਹੋਵੇ, ਰਾਸ਼ਨ ਹੋਵੇ, ਸਬਜ਼ੀਆਂ, ਫਲ, ਫਰੂਟ, ਅਹ ਭਾਵੇਂ ਦੁੱਧ ਹੋਵੇ ਜਾਂ ਪਸ਼ੂਆਂ ਦਾ ਜੋ ਚਾਰਾ ਸੰਬੰਧੀ ਚੀਜ਼ਾਂ ਹੈਗੀਆਂ ਨੇ, ਇਹਨਾਂ ਚੀਜ਼ਾਂ ਦੀ ਕਿਸੇ ਤਰੀਕੇ ਦੀ ਵੀ ਕੋਈ ਅਹ, ਥੋੜ ਨਹੀਂ ਹੈਗੀ ਤੇ ਨਾ ਹੀ ਕੋਈ ਸ਼ਾਰਟੇਜ ਹੈਗੀ ਹੈ। ਅਹ, ਅਸੀਂ ਜਿਹੜੇ ਅਸੈਂਸ਼ੀਅਲ ਕਮੋਡਿਟੀ ਐਕਟ ਦੇ ਅੰਦਰ ਇਹ ਆਰਡਰ ਵੀ ਜਾਰੀ ਅੱਜ ਕਰ ਦਿੱਤੇ ਹੈਗੇ ਨੇ ਕਿ ਕੋਈ ਵੀ ਇਹਨਾਂ ਚੀਜ਼ਾਂ ਦੀ ਜੋ ਅਸੈਂਸ਼ੀਅਲ ਕਮੋਡਿਟੀਜ਼ ਨੇ, ਬੁਨਿਆਦੀ ਚੀਜ਼ਾਂ ਨੇ, ਉਹਨਾਂ ਦੀ ਕਿਸੇ ਤਰੀਕੇ ਦੀ ਵੀ ਕੋਈ ਹੋਰਡਿੰਗ ਨਹੀਂ ਕਰੂਗਾ। ਜੇਕਰ ਹੋਰਡਿੰਗ ਕਰੂਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣਗੀਆਂ। ਹੋਰਡਿੰਗ ਦੇ ਉੱਤੇ ਪੂਰੀ ਤਰੀਕੇ ਦੀ ਰੋਕ ਲਗਾਈ ਹੋਈ ਹੈਗੀ ਹੈ। ਇਹਦੇ ਲਈ ਆਪਾਂ ਅਹ, ਜਿਹੜੇ ਪਾਬੰਦੀ ਹੁਕਮ ਨੇ ਉਹ ਜਾਰੀ ਕਰ ਦਿੱਤੇ ਹੈਗੇ ਨੇ। ਨਾਲ ਹੀ ਲੋਕਾਂ ਨੂੰ ਅਸੀਂ ਇਹ ਵੀ ਸੁਨਿਸ਼ਚਿਤ ਕਰਨਾ ਚਾਹੁੰਦੇ ਹਾਂ ਕਿ ਕਿਸੇ ਤਰੀਕੇ ਦੀ ਵੀ ਕੋਈ ਪੈਨਿਕ ਸਿਚੁਏਸ਼ਨ ਨਹੀਂ ਹੈਗੀ। ਅਸੀਂ ਆਪਣੇ ਘਰ ਪਰਿਵਾਰ ਦੇ ਨਾਲ ਆਰਾਮ ਨਾਲ ਅਹ, ਰਹਿ ਸਕਦੇ ਹੈਗੇ ਹਾਂ ਤੇ ਜਿਹੜੀ ਵੀ ਕੋਈ ਅਸੈਂਸ਼ੀਅਲ ਕਮੋਡਿਟੀਜ਼ ਹੋਣਗੀਆਂ, ਉਹਨਾਂ ਦੇ ਵਿੱਚ ਜੇ ਤੁਹਾਨੂੰ ਕੋਈ ਪ੍ਰਾਈਸ ਸੰਬੰਧੀ ਮੈਨੀਪੂਲੇਸ਼ਨ ਦੀ ਗੱਲ ਆਉਂਦੀ ਹੈ ਕਿ ਬਹੁਤ ਜ਼ਿਆਦਾ ਕੋਈ ਚੀਜ਼ ਸਡਨਲੀ ਮਹਿੰਗੀ ਹੋ ਗਈ ਹੈਗੀ ਹੈ ਬਿਨਾਂ ਕਿਸੇ ਕਾਰਨ ਦੇ, ਜਾਂ ਕਿਸੇ ਚੀਜ਼ ਦੀ ਜੋ ਅਸੈਂਸ਼ੀਅਲ ਕਮੋਡਿਟੀ ਦੇ ਅੰਡਰ ਆਉਂਦੀ ਹੈ ਉਹਦੀ ਕੋਈ ਥੋੜ ਹੈਗੀ ਹੈ, ਤੇ ਜਿਹੜੇ ਮੇਰੇ ਹੁਕਮ ਹੈਗੇ ਨੇ, ਨਾਲ ਹੀ ਇਸ ਪ੍ਰੈਸ ਬਾਈਟ ਦੇ ਨਾਲ ਅਸੀਂ ਜਿਹੜੇ ਕੰਸਰਨਡ ਨੋਡਲ ਆਫੀਸਰ ਨੇ ਡੀਐਫਐਸਸੀ ਜ਼ਿਲ੍ਹੇ ਦੇ, ਉਹਨਾਂ ਦੇ ਅਸੀਂ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ ਆ। ਇਹੋ ਜਿਹੀ ਕੋਈ ਵੀ ਸੂਚਨਾ ਤੁਸੀਂ ਉਹਨਾਂ ਨੂੰ ਤੇ ਕੰਟਰੋਲ ਰੂਮ ਦੇ ਉੱਤੇ ਦੇ ਸਕਦੇ ਹੈਗੇ ਹੋ। ਬਟ ਅਖੀਰ ਦੇ ਵਿੱਚ ਇਹੀ ਆਸ਼ਵਾਸਨ ਅਸੀਂ ਸਾਰਿਆਂ ਨੇ ਰੱਖਣਾ ਹੈਗਾ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਹਰ ਤਰੀਕੇ ਪੱਖੋਂ ਜਿਹੜਾ ਹੈਗਾ ਅਹ, ਕਿਸੇ ਤਰੀਕੇ ਦੀ ਵੀ ਕੋਈ ਅਹ, ਘਾਟ ਜਾਂ ਕਿਸੇ ਤਰੀਕੇ ਦੀ ਵੀ ਕੋਈ ਸ਼ਾਰਟੇਜ ਨਹੀਂ ਹੈਗੀ ਤੇ ਆਪਾਂ ਬੇਵਜ੍ਹਾ ਕਿਸੇ ਤਰੀਕੇ ਦਾ ਕੋਈ ਪੈਨਿਕ ਨਾ ਫੈਲਾਈਏ ਤੇ ਆਰਾਮ ਨਾਲ ਜਿਹੜਾ ਹੈਗਾ ਆਪਣੀ ਜ਼ਿੰਦਗੀ ਨੂੰ ਹੈਗਾ ਤਰੀਕੇ ਨਾਲ ਆਪਾਂ ਬਸਰ ਕਰਦੇ ਰਹੀਏ। Thank NawanShahr ਜ਼ਿਲ੍ਹੇ ਦੇ ਸਮੂਹ ਨਿਵਾਸੀਆਂ ਨੂੰ ਅ, ਅਸੀਂ ਅੱਜ ਇੱਕ ਬੜਾ ਹੀ ਜ਼ਰੂਰੀ ਸੰਦੇਸ਼ ਦੇਣਾ ਹੈਗਾ। ਅ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਦੋ ਦਿਨਾਂ ਤੋਂ ਅਸੀਂ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਤੇ ਕੱਲ ਰਾਤ ਨੂੰ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਬਲੈਕਆਊਟ ਦੀ ਜੋ ਪਹਿਲੇ ਦਿਨ ਆਪਾਂ ਡਰਿਲ ਕੀਤੀ ਸੀਗੀ ਤੇ ਕੱਲ ਅਸੀਂ ਅਸਲ ਦੇ ਵਿੱਚ ਸਾਨੂੰ ਉਹ ਕਾਰਵਾਈ ਕਰਨ ਦੀ ਲੋੜ ਪਈ ਸੀਗੀ। ਅ, ਇਸ ਲੜੀ ਦੇ ਵਿੱਚ ਕੁਝ ਇੱਕ ਚੀਜ਼ਾਂ ਅ, ਪ੍ਰਸ਼ਾਸਨ ਦੇ ਧਿਆਨ ਵਿੱਚ ਆਈਆਂ ਹੈਗੀਆਂ ਨੇ। ਸਭ ਤੋਂ ਪਹਿਲਾਂ ਤੇ ਅ, ਸਮੂਹ ਜ਼ਿਲ੍ਹਾ ਨਿਵਾਸੀਆਂ ਨੇ ਇਹਨਾਂ ਸੁਨੇਹਾਂ ਨੂੰ ਤੇ ਜੋ ਅਲਰਟ ਸਾਊਂਡ ਆਏ ਹੈਗੇ ਨੇ, ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਰਿਸਪੌਂਡ ਕੀਤਾ ਹੈਗਾ ਤੇ ਅਸੀਂ ਇਸ ਚੀਜ਼ ਨੂੰ ਅ, ਅੱਗੇ ਵੀ ਇਸੇ ਤਰੀਕੇ ਨਾਲ, ਪੁਖਤਾ ਤਰੀਕੇ ਨਾਲ ਕਰਨਾ ਹੈਗਾ। ਉਹਦੇ ਨਾਲ ਹੀ ਕੁਝ ਇੱਕ ਚੀਜ਼ਾਂ ਜੋ ਧਿਆਨ ਵਿੱਚ ਆਈਆਂ ਨੇ, ਉਹਨਾਂ ਵਿੱਚ ਸਭ ਤੋਂ ਅਹਿਮ ਇੱਕ ਹੈ ਕਿ ਜੋ ਆਪਣੇ ਕੋਲ ਦੁਕਾਨਾਂ ਜਾਂ ਘਰਾਂ ਦੇ ਬਾਹਰ, ਖਾਸ ਕਰ ਮੈਂ ਕਮਰਸ਼ੀਅਲ ਕੰਪਲੈਕਸਸ ਦੀ ਗੱਲ ਕਰਾਂਗਾ, ਦੁਕਾਨਾਂ ਦੀ ਗੱਲ ਕਰਾਂਗਾ, ਦੁਕਾਨਾਂ ਬੰਦ ਹੋਣ ਤੋਂ ਬਾਅਦ ਆਪਾਂ ਜਨਰਲੀ ਬਾਹਰ ਵਾਲੀ ਜਿਹੜੀ ਲਾਈਟ ਹੈਗੀ ਹੈ ਉਹਨੂੰ ਔਨ ਛੱਡ ਦਿੰਦੇ ਹਾਂ, ਜਿਹਦਾ ਕਨੈਕਸ਼ਨ ਅਮੂਮਨ ਜੋ ਹੈ ਇਨਵਰਟਰ ਤੇ ਜਾਂ ਕਿਸੇ ਬੈਕਅਪ ਤੇ ਹੁੰਦਾ ਹੈਗਾ। ਉਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਅਸੀਂ ਬਲੈਕਆਊਟ ਦੀ ਐਕਸਰਸਾਈਜ਼ ਕਰਨੇ ਆ ਜਾਂ ਬਲੈਕਆਊਟ ਆਪਾਂ ਐਨਫੋਰਸ ਕਰਨੇ ਆ, ਉਹ ਲਾਈਟਾਂ ਬਲਦੀਆਂ ਰਹਿ ਜਾਂਦੀਆਂ ਨੇ, ਕਿਉਂਕਿ ਦੁਕਾਨਦਾਰ ਦੁਕਾਨ 'ਚ ਨਹੀਂ ਹੁੰਦੇ, ਘਰੇ ਚਲੇ ਗਏ ਹੁੰਦੇ ਹੈਗੇ ਨੇ ਤੇ ਇਹ ਸਾਰਾ ਕੁਝ ਰਾਤ ਦੇ ਵੇਲੇ ਹੁੰਦਾ ਹੈ। ਸੋ ਪਹਿਲੀ ਚੀਜ਼ ਤੇ ਅਸੀਂ ਇਹ ਵੀ ਇਨਸ਼ੋਰ ਕਰੀਏ ਕਿ ਅਸੀਂ ਦੁਕਾਨ ਦੀ ਅੰਦਰ ਦੀ ਲਾਈਟ ਦੇ ਨਾਲ ਨਾਲ ਬਾਹਰ ਵਾਲੀ ਲਾਈਟ ਨੂੰ ਵੀ ਆਫ ਕਰਾਂਗੇ। ਦੂਸਰੀ ਚੀਜ਼, ਬਹੁਤ ਸਾਰੇ ਥਾਵਾਂ ਤੇ ਇਹੋ ਜਿਹੇ ਸੀਸੀਟੀਵੀ ਕੈਮਰਾਜ਼ ਵੀ ਪਾਏ ਗਏ ਹੈਗੇ ਨੇ ਜਿਹੜੇ ਕਿ ਲਾਈਟ ਐਮਿਟਿੰਗ ਨੇਚਰ ਦੇ ਕੈਮਰਾਜ਼ ਹੈਗੇ ਨੇ ਤੇ ਉਹਨਾਂ ਕਰਕੇ ਵੀ ਸਾਡੇ ਘਰਾਂ ਦੇ ਬਾਹਰ ਜਿਹੜਾ ਹੈਗਾ ਬਹੁਤ ਰੋਸ਼ਨੀ ਰਹਿੰਦੀ ਹੈਗੀ ਏ। ਉਹ ਸਾਡੇ ਲਈ ਵੀ ਖਤਰਾ ਹੈਗਾ ਜੋ ਉਸ ਘਰ ਦਾ ਨਿਵਾਸੀ ਹੈਗਾ ਤੇ ਆੜ ਆਸ ਪੜੋਸ ਤੇ ਸ਼ਹਿਰ ਦੇ ਲਈ ਤੇ ਹੈ ਹੀ ਹੈ। ਸੋ ਆਪਾਂ ਜਿਹੜੇ ਕੈਮਰਾ ਸਾਡੇ ਲਾਈਟ ਐਮਿਟਿੰਗ ਕੈਮਰਾਜ਼ ਨੇ, ਆਪਾਂ ਉਹਨਾਂ ਨੂੰ ਵੀ ਰਾਤ ਨੂੰ ਡਿਸਕਨੈਕਟ ਕਰਨਾ ਸ਼ੁਰੂ ਕਰੀਏ। ਅ, ਇੱਥੇ ਮੈਂ ਇਹ ਸੁਨਿਸ਼ਚਿਤ ਕਰਨਾ ਚਾਹਾਂਗਾ ਕਿ ਪੁਲਿਸ ਜਿਹੜੀ ਹੈਗੀ ਏ ਉਹ ਡਿਪਲੋਇਡ ਹੁੰਦੀ ਹੈ ਰਾਤ ਵੇਲੇ, ਸੋ ਆਪਾਂ ਨੂੰ ਕਿਸੇ ਤਰੀਕੇ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ। ਤੋ ਆਪਾਂ ਆਪਣੇ ਕੈਮਰਾਜ਼ ਨੂੰ, ਲਾਈਟਸ ਨੂੰ ਅ, ਪੂਰੀ ਨਿਸ਼ਚਿੰਤਤਾ ਦੇ ਨਾਲ ਆਫ ਕਰ ਸਕਨੇ ਹਾਂ। ਆਪਣੇ ਘਰਾਂ ਨੂੰ, ਆਪਣੀ ਦੁਕਾਨਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਲੋਕ ਕਰਕੇ ਰੱਖੀਏ। ਇਸ ਤੋਂ ਇਲਾਵਾ ਪੇਂਡੂ ਖੇਤਰ ਦੇ ਵਿੱਚ ਅ, ਬਹੁਤ ਸਾਰੀਆਂ ਜਗ੍ਹਾ ਤੇ ਸੋਲਰ ਸਟਰੀਟ ਲਾਈਟਸ ਲੱਗੀਆਂ ਹੋਈਆਂ ਹੈਗੀਆਂ ਨੇ। ਸੋ ਮੇਰੀ ਸਾਰੀ ਪੰਚਾਇਤਾਂ ਨੂੰ ਬੀਡੀਪੀਓ ਸਾਹਿਬਾਨਾਂ ਦੇ ਥਰੂ ਇਹ ਅ, ਇੱਕ ਅ, ਸੰਦੇਸ਼ ਹੈਗਾ ਕਿ ਉਹ ਜਿਹੜੀਆਂ ਸੋਲਰ ਲਾਈਟਸ ਨੇ, ਆਪਾਂ ਉਹਨਾਂ ਨੂੰ ਵੀ ਕੁਝ ਸਮੇਂ ਦੇ ਲਈ, ਕੁਝ ਦਿਨਾਂ ਦੇ ਲਈ ਆਪਾਂ ਉਹਨਾਂ ਨੂੰ ਕਵਰ ਕਰ ਲਈਏ, ਤਾਂ ਜੋ ਕਿ ਜਦੋਂ ਆਪਾਂ ਵੀ ਬਲੈਕਆਊਟ ਐਨਫੋਰਸ ਕਰੀਏ ਤਾਂ ਉਸ ਤਰੀਕੇ ਦੀ ਕੋਈ ਰੋਸ਼ਨੀ ਜੋ ਹੈ ਉਹ ਨਾ ਰਹਿ ਜਾਵੇ, ਜਿਹਦੇ ਕਰਕੇ ਸਾਡਾ ਬਲੈਕਆਊਟ ਜਿਹੜਾ ਹੈਗਾ ਉਹ ਆਪਣੀ ਸੰਪੂਰਨਤਾ ਨਾ ਪ੍ਰਾਪਤ ਕਰ ਸਕੇ। ਜੀ, ਜੈ ਹਿੰਦ।
ਰੋਜ਼ਾਨਾ ਸਮੇਂ ਵਿੱਚ ਜਿਹੜਾ ਹੈਗਾ ਕਈ ਲੋਕਾਂ ਨੂੰ ਜਿਵੇਂ ਹਾਰਟ ਅਟੈਕ ਹੋ ਗਿਆ, ਕੈਂਸਰ ਹੋ ਗਿਆ ਜਾਂ ਸਭ ਤੋਂ ਇੰਪੋਰਟੈਂਟ ਜਿਹੜਾ ਹੈਗਾ ਕਿਸੇ ਡਰਾਊਨਿੰਗ ਦੇ ਕੇਸ ਵਿੱਚ ਕਿਸੇ ਵਿਅਕਤੀ ਨੂੰ ਸੀਪੀਆਰ ਦੇਣੀ, ਠੀਕ ਹੈ। ਇਹ ਸਾਰੀਆਂ ਜਿਹੜੀਆਂ ਹੈਗੀਆਂ ਲੋੜਾਂ। ਜਿਹੜਾ ਸਭ ਤੋਂ ਪਹਿਲਾਂ ਫਸਟ ਏਡ ਹੁੰਦਾ ਕੀ ਹੈ? First aid is the first support or assistance given to the casualty or sudden illness person before the arrival of an ambulance. Ambulance ਜਾਂ ਮੈਡੀਕਲ ਟਰੀਟਮੈਂਟ ਆਉਣ ਤੋਂ ਪਹਿਲਾਂ ਕਿਸੇ ਦੁਰਘਟਨਾਗ੍ਰਸਤ ਵਿਅਕਤੀ ਨੂੰ ਜਾਂ ਬਹੁਤ ਹੀ ਬਿਮਾਰ ਵਿਅਕਤੀ ਨੂੰ ਦਿੱਤੀ ਗਈ ਪਹਿਲੀ ਸਹਾਇਤਾ, that is first aid. First aid ਦਾ ਮਤਲਬ ਇਹ ਨਹੀਂ ਹੁੰਦਾ ਕਿ ਦੁਰਘਟਨਾ ਦੇ ਗ੍ਰਸਤ ਵਿਅਕਤੀ ਨੂੰ, ਜੇ ਮੰਨ ਲਓ ਕੋਈ ਰੋਡ ਐਕਸੀਡੈਂਟ ਹੈ, ਸਭ ਤੋਂ ਪਹਿਲਾਂ ਕਿਸ ਵਿਅਕਤੀ ਦੀ ਜੇ ਮੌਤ ਹੁੰਦੀ ਹੈ, ਕਿਹੜੇ ਕਾਰਨਾਂ ਕਰਕੇ ਹੁੰਦੀ ਹੈ? ਪਹਿਲਾਂ ਤਾਂ ਹੋ ਸਕਦਾ ਜੇ ਵਿਅਕਤੀ ਦਾ ਰੋਡ ਐਕਸੀਡੈਂਟ ਹੋਇਆ ਹੈ, ਤਾਂ ਉਸ ਦੌਰਾਨ ਹੋ ਸਕਦਾ ਉਸ ਵਿਅਕਤੀ ਦੇ ਐਕਸੈਸਿਵ ਬਲੀਡਿੰਗ ਹੈ। ਦੂਸਰਾ ਹੋ ਸਕਦਾ ਹੈ ਕਿ ਉਸ ਵਿਅਕਤੀ ਦੇ ਸਾਹ ਬੰਦ ਹੈ। ਉਸ ਮੌਕੇ ਤੇ ਆਪਾਂ ਕਿਹੜੀ ਫਰਸਟ ਏਡ ਦੇ ਸਕਦੇ ਹਾਂ ਕਿ ਜਿਸ ਦੇ ਨਾਲ ਜੀ ਜਦ ਤੱਕ ਉਸ ਦਾ ਟਰੀਟਮੈਂਟ ਹਸਪੀਟਲ ਵਿੱਚ ਨਾ ਹੋ ਪਾਏ, ਉਹ ਤੋਂ ਪਹਿਲਾਂ ਉਸ ਵਿਅਕਤੀ ਨੂੰ ਕਿਹੜੀ ਫਰਸਟ ਏਡ ਅਸੀਂ ਦੇ ਸਕਦੇ ਹਾਂ? ਭਾਵੇਂ ਉਹ ਡਰਾਊਨਿੰਗ, ਡੁੱਬਣੇ ਦੇ ਕੇਸ 'ਚ ਹੋਵੇ, ਸੱਪ ਲੜ ਗਿਆ ਜਾਂ ਨੋਜ਼ ਬਲੀਡਿੰਗ ਹੋ ਗਈ। ਸਭ ਤੋਂ ਪਹਿਲਾਂ ਹੁਣ ਆਪਾਂ ਕਰੂੰਗੇ ਨੋਜ਼ ਬਲੀਡਿੰਗ। ਤੁਹਾਨੂੰ ਪਤਾ ਹੈ ਹੁਣ ਗਰਮੀਆਂ ਦਾ ਜਿਹੜਾ ਹੈਗਾ ਮੌਸਮ ਹੈ, ਗਰਮੀਆਂ ਦੇ ਮੌਸਮ ਵਿੱਚ ਦੇਖਿਆ ਜਿਹਨੂੰ ਕਹਿੰਦੇ ਆਪਾਂ ਨਕਸੀਰ ਫੁੱਟਣਾ, ਠੀਕ ਹੈ? ਗਰਮੀਆਂ ਦੇ ਮੌਸਮ ਵਿੱਚ ਆਮ ਤੌਰ ਤੇ ਹੁੰਦਾ ਹੈ ਕਿ ਨਕਸੀਰ ਜਿਹੜੀ ਹੈਗੀ ਉਹ ਫੁੱਟਦੀ ਹੈ। ਕਿਆ ਕਿਆ ਕਾਰਨ ਹੋ ਸਕਦੇ ਹੈ ਵੀ ਜਿਹੜਾ ਹੈਗਾ ਸਾਡਾ ਇਹ ਇੱਕ ਹੈ ਐਕਸਟਰਨਲ ਜਿਹੜੀ ਬਲੀਡਿੰਗ ਹੁੰਦੀ ਹੈ ਨੱਕ ਤੋਂ, ਕਿਆ ਕਿਆ ਆਪਾਂ ਫਰਸਟ ਏਡ ਉਸ ਵਿਅਕਤੀ ਦੀ ਕਰ ਸਕਦੇ ਹਾਂ? ਤੁਸੀਂ ਸਾਰਿਆਂ ਨੂੰ ਇਹ ਪਤਾ ਆਪਾਂ ਕਿਆ ਕਰਦੇ ਹਾਂ ਮੋਸਟਲੀ ਜਦ ਮੰਨ ਲਓ ਕਿਸੇ ਦੇ, ਹਾਂਜੀ, ਠੰਡਾ ਪਾਣੀ ਪਾਉਂਦੇ ਆ। Very good. ਇਹ ਸਭ ਤੋਂ ਪਹਿਲਾਂ ਤਾਂ ਕਾਰਨ ਇਹ ਹੈ ਕਿ ਹੁੰਦੀ ਕਿਉਂ ਹੈ। ਸਾਡੀ ਜਿਹੜੀ ਹੈਗੇ ਬਲੱਡ ਵੈਸਲਸ, ਕੈਪਿਲਰੀਜ਼, ਆਰਟਰੀਜ਼ ਔਰ ਵੇਨਸ। ਕੈਪਿਲਰੀਜ਼ ਨਾਮਕ ਇਹ ਛੋਟੀਆਂ ਛੋਟੀਆਂ ਇੱਕ ਨਸਾਂ ਹੁੰਦੀਆਂ ਜਿਹੜੇ ਸਾਡੇ ਨੱਕ ਦੇ ਅੰਦਰ ਜਿਹੜਾ ਹੈਗਾ, ਕਈ ਵਾਰ ਕਿਆ ਹੈ, ਗਰਮੀ ਵਿੱਚ ਲੂ ਲੱਗਣ ਦੀ ਵਜ੍ਹਾ ਨਾਲ ਸਾਡੀ ਕੈਪਿਲਰੀਜ਼ ਨਾਮਕ ਜਿਹੜੀਆਂ ਇਹ ਆਂਤੜੀਆਂ ਉਹ ਬਰਸਟ ਹੋ ਜਾਂਦੀਆਂ, ਮਤਲਬ ਫੁੱਟ ਜਾਂਦੀਆਂ। ਸਾਡਾ ਬਾਡੀ ਦਾ ਨਾਰਮਲ ਟੈਂਪਰੇਚਰ ਜਿਹੜਾ ਹੈਗਾ ਤੀਹ ਸੈਂਤੀ ਡਿਗਰੀ ਸੈਲਸੀਅਸ ਔਰ ਅਠਾਨਵੇਂ ਪੁਆਇੰਟ ਛੇ ਜਿਹੜਾ ਫੈਰਨਹੀਟ ਸਾਡੀ ਬਾਡੀ ਦਾ ਟੈਂਪਰੇਚਰ ਹੁੰਦਾ ਹੈ। ਜਦ ਉਹ ਬਾਡੀ ਦਾ ਟੈਂਪਰੇਚਰ ਗਰਮੀ ਵਿੱਚ ਲੂ ਲੱਗਣ ਦੀ ਵਜ੍ਹਾ ਉਹ ਬਾਡੀ ਟੈਂਪਰੇਚਰ ਵੱਧ ਜਾਂਦਾ ਹੈ, ਜਿਸ ਕਰਕੇ ਇਹ ਕੈਪਿਲਰੀਜ਼ ਨਾਮਕ ਜਿਹੜੀ ਸਾਡੀ ਆਂਤੜੀਆਂ ਹੈ, ਜਿਹੜੀਆਂ ਇਹ ਬਲੱਡ ਵੈਸਲਸ ਸਾਡੀ ਹੈ, ਉਹ ਫਟ ਜਾਂਦੀਆਂ। ਉਹਦੇ ਕਰਕੇ ਸਾਡੇ ਜਿਹੜੇ ਹੈਗੇ ਨੱਕ ਤੋਂ ਬਲੀਡਿੰਗ ਹੁੰਦੀ ਹੈ। ਉਸ ਤੋਂ ਬਾਅਦ ਕਈ ਵਾਰ ਤੁਸੀਂ ਦੇਖਿਆ ਹੋਣਾ ਵੀ ਨੋਜ਼ ਬਲੀਡਿੰਗ ਦੇ ਦੌਰਾਨ ਲੋਕ ਕਿਆ ਕਰਦੇ ਆ ਨਾ, ਸਭ ਤੋਂ ਪਹਿਲਾਂ ਜਦ ਨੋਜ਼ ਬਲੀਡਿੰਗ ਹੁੰਦੀ ਹੈ ਤਾਂ ਲੋਕ ਕਹਿੰਦੇ ਆ ਵੀ ਤੂੰ ਏਦਾਂ ਕਰ, ਆਪਣਾ ਸਿਰ ਉੱਪਰ ਨੂੰ ਕਰ ਲੈ ਕਿ ਜਿਹਦੇ ਨਾਲ ਤੁਹਾਡਾ ਜਿਹੜਾ ਹੈਗਾ ਬਲੱਡ ਰੁਕ ਜਾਏਗਾ। ਕਦੇ ਵੀ ਸਾਨੂੰ ਜੇ ਇਨ ਕੇਸ ਕਦੇ ਨੋਜ਼ ਬਲੀਡਿੰਗ ਹੁੰਦੀ ਹੈ ਤਾਂ ਸਾਨੂੰ ਸਾਡੀ ਬਾਡੀ 'ਚੋਂ ਜਿਹੜਾ ਦੋ ਤਰ੍ਹਾਂ ਦਾ ਇੰਟਰਨਲ ਔਰ ਐਕਸਟਰਨਲ ਜਿਹੜੀ ਬਲੀਡਿੰਗ ਹੁੰਦੀ ਹੈ, ਇੰਟਰਨਲ ਬਲੀਡਿੰਗ ਨੂੰ ਅਸੀਂ ਕਦੇ ਵੀ ਨਹੀਂ ਰੋਕਣਾ। ਐਕਸਟਰਨਲ ਬਲੀਡਿੰਗ ਹੈ, ਲੇਕਿਨ ਜੇ ਅਸੀਂ ਉੱਪਰ ਨੂੰ ਉਹਨੂੰ ਕਰਕੇ ਰੋਕਾਂਗੇ, ਹੋ ਸਕਦਾ ਨੱਕ ਵਿੱਚ ਜਦ ਅਸੀਂ ਨੱਕ ਰਾਹੀਂ ਸਾਹ ਲੈਂਦੇ ਆ ਨਾ, ਤੁਸੀਂ ਦੇਖਿਆ ਹੋਣਾ ਕਿ ਕਈ ਵਾਰ ਮੰਨ ਲਓ ਸਾਡੇ ਚੋਟ ਲੱਗ ਗਈ ਜਾਂ ਕੁਛ ਹੋ ਗਿਆ ਹਨਾ, ਬਲੱਡ ਨੂੰ ਅਸੀਂ ਡਾਇਰੈਕਟ ਪ੍ਰੈਸ਼ਰ ਦੇ ਨਾਲ ਰੋਕ ਦਿੰਦੇ ਆ, ਪਰ ਉਹ ਤੋਂ ਬਾਅਦ ਜਦ ਥੋੜੇ ਸਮੇਂ ਬਾਅਦ ਜਦ ਬਲੱਡ ਰੁਕ ਗਿਆ ਨਾ, ਉੱਥੇ ਕਲੌਟਿੰਗ ਬਣ ਜਾਂਦੀ ਹੈ। ਕਲੌਟਿੰਗ ਹੁੰਦੀ ਹੈ ਨਾ, ਇੱਕਦਮ ਤੋਂ ਜਦ ਉਹ ਕਲੌਟਿੰਗ ਨਿਕਲਦੀ ਹੈ ਤਾਂ ਸਾਨੂੰ ਕਿਆ ਹੁੰਦਾ, ਇਸ ਤਰ੍ਹਾਂ ਹੀ ਉਹ ਕਲੌਟਿੰਗ ਕਿਆ ਹੁੰਦੀ ਹੈ, ਸਾਡੇ ਨੱਕ ਦੇ ਅੰਦਰ ਹੋ ਜਾਂਦੀ ਹੈ। ਜਦ ਇਨ ਕੇਸ ਮੰਨ ਲਓ ਅਸੀਂ ਉੱਪਰ ਨੂੰ ਕਹਿ ਸੋਚਦੇ ਹਾਂ ਨਾ ਵੀ ਅਸੀਂ ਐ ਬਲੱਡ ਉੱਪਰ ਨੂੰ, ਐਕਸਟਰਨਲ ਜਿਹੜਾ ਬਲੀਡਿੰਗ ਹੋ ਰਹੀ ਹੈ, ਅਸੀਂ ਨੱਕ ਨੂੰ ਉੱਪਰ ਕਰਕੇ ਰੋਕਣ ਦੀ ਕੋਸ਼ਿਸ਼ ਕਰੀਏ, ਜਦ ਸਾਡੇ ਬਾਡੀ ਪਾਰਟ ਤੋਂ ਕਿਤੇ ਵੀ ਬਲੀਡਿੰਗ ਸਟਾਰਟ ਹੋ ਗਈ, ਉਹ ਦੁਬਾਰਾ ਉਸ ਬਾਡੀ ਪਾਰਟ 'ਚ ਕਦੇ ਵੀ ਵਾਪਸ ਨਹੀਂ ਜਾਂਦੀ। ਤਾਂ ਇਹਦੀ ਫਸਟ ਏਡ ਅਸੀਂ ਕਿਆ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਜੇ ਜਿਹੜਾ ਕੈਜੁਅਲਟੀ ਹੁੰਦਾ, ਮੰਨ ਲਓ ਇਹਨਾਂ ਦੇ ਜਾਂ ਕਿਸੇ ਦੇ ਵੀ, ਮੰਨ ਲਓ ਇਹਨਾਂ ਦੇ ਨੋਜ਼ ਬਲੀਡਿੰਗ ਹੋ ਗਈ, ਸਭ ਤੋਂ ਪਹਿਲਾਂ ਸਾਡੇ ਮੋਸਟਲੀ ਲੋਕ ਕਿਆ ਕਰਦੇ ਆ, ਤੂੰ ਐਦਾਂ ਕਰ, ਉੱਪਰ ਨੂੰ ਨੱਕ ਕਰ ਲੈ, ਤਾਂ ਇਹਦੇ ਨਾਲ ਕਿਆ ਹੋਊਗਾ, ਤੇਰੀ ਬਲੀਡਿੰਗ ਰੁਕ ਜਾਊਗੀ। ਫਸਟ ਏਡ ਕਿਆ ਕਰਨੀ ਹੈ? ਸਭ ਤੋਂ ਪਹਿਲਾਂ ਜਿਹੜੀ ਹੈਗੀ ਇਹ ਸਾਡੀ ਨੋਸਟ੍ਰਿਲ ਦੇ ਐਂਡ ਵਿੱਚ ਜਾ ਕੇ ਨਾ ਤੁਸੀਂ ਦੇਖੋ ਇੱਕ ਹੱਡੀ ਖਤਮ ਹੁੰਦੀ ਹੈ, ਅਸੀਂ ਇਹਦੇ ਤੇ ਹਲਕਾ ਜਿਹਾ ਜਿਹੜਾ ਪਿੰਚ ਕਰਨਾ ਹੈ, ਮਤਲਬ ਪ੍ਰੈਸ਼ਰ ਪਾਣਾ ਹੈ। ਪ੍ਰੈਸ਼ਰ ਹਰ ਇਸ ਦਾ ਮੂੰਹ ਜਿਹੜਾ ਹੈਗਾ ਕੈਜੁਅਲਟੀ ਦਾ ਹਮੇਸ਼ਾ ਹੀ ਹਲਕਾ ਜਿਹਾ ਉੱਪਰ ਨੂੰ ਰੱਖਣਾ ਤਾਂ ਕਿ ਬਲੱਡ ਦਾ ਜਿਹੜਾ ਹੈ ਫਲੋ ਘਟ ਜਾਵੇ। ਦੂਸਰਾ, ਇਸ ਨੋਸਟ੍ਰਿਲ ਦੇ ਐਂਡ ਤੇ ਐਸੇ ਅਸੀਂ ਹਲਕਾ ਜਿਹਾ ਪਿੰਚ ਕਰਨਾ ਹੈ ਸਾਡੀ, ਤਾਂ ਕਿ ਬਲੱਡ ਦਾ ਫਲੋ ਘਟ ਜਾਵੇ। ਉਸ ਤੋਂ ਬਾਅਦ ਜੇਕਰ ਸਾਡੇ ਘਰ ਵਿੱਚ ਕੋਈ ਹੈ, ਜਿਹਦੇ ਘਰ ਵਿੱਚ ਸਾਰਿਆਂ ਦੇ ਫਰਿੱਜ ਤਾਂ ਹੁੰਦਾ ਹੀ ਹੈ, ਆਈਸ ਕਿਊਬ ਲਓ, ਹੈਂਕੀ ਆ ਜਾਂ ਕਿਸੇ ਵੀ ਕਾਟਨ ਦੇ ਕੱਪੜੇ ਵਿੱਚ ਚਾਰ ਪੰਜ ਜਿਹੜੇ ਆਈਸ ਕਿਊਬ ਪਾ ਕੇ ਉੱਤੇ ਆਈਸ ਕੋਲਡ ਕੰਪਰੈਸ ਕਰਨੀ ਹੈ, ਜਿਹਦੇ ਨਾਲ ਤੁਸੀਂ ਦੇਖਿਓ ਦੋ ਜਾਂ ਤਿੰਨ ਮਿੰਟ ਵਿੱਚ ਜਿਹੜਾ ਹੈਗਾ ਸਾਡੀ ਜਿਹੜੀ ਹੈਗੀ ਨੋਜ਼ ਬਲੀਡਿੰਗ ਉਹ ਖਤਮ ਹੋ ਜਾਏਗੀ। ਬਾਈਟ ਹੋ ਜਾਣਾ, ਜਿਵੇਂ ਮਧੂਮੱਖੀ ਜਾਂ ਕੋਈ ਹੈ, ਇਹ ਹੈ ਇੱਕ ਪੁਆਇਜ਼ਨ ਦਾ ਕੇਸ। ਫਸਟ ਏਡ ਦਾ ਜਿਹੜਾ ਕੋਰਸ ਹੈ ਇਹ ਸੋਲਾਂ ਘੰਟੇ ਦਾ ਕੋਰਸ ਹੁੰਦਾ ਹੈ। ਇਹ ਜਿਹੜੇ ਛੋਟੇ ਛੋਟੇ ਟੌਪਿਕ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ ਕੇਸ ਹੈ, ਹੈਨਾ? ਅਸੀਂ ਕਈ ਵਾਰ ਕਿਹਾ ਹੁੰਦਾ ਭਰਿੰਡ ਜਾਂ ਕੋਈ ਮਧੂਮੱਖੀ ਲੜ ਜਾਂਦੀ, ਉਹਦੇ ਵਿੱਚ ਅਸੀਂ ਕੀ ਫਸਟ ਏਡ ਕਰਦੇ ਹਾਂ? ਸਾਰਿਆਂ ਨੂੰ ਪਤਾ ਕਿਆ ਕਰਦੇ ਹਾਂ ਆਪਾਂ? ਲੋਹਾ ਘਸਾਉਂਦੇ ਹਾਂ। ਦੂਸਰਾ ਪਿਆਜ਼ ਲਾਉਂਦੇ ਆ, ਨਮਕ ਲਗਾਉਂਦੇ ਆ, ਮਿਰਚ ਲਗਾਉਂਦੇ ਆ। ਲੇਕਿਨ ਇਹਦੀ ਫਸਟ ਏਡ ਜਿਹੜੀ ਹੈਗੀ ਇਹ ਬਿਲਕੁਲ ਗਲਤ ਹੈ। ਸਾਡੀ ਸਕਿਨ ਜਿਹੜੀ ਹੈਗੀ ਹੈ ਤਿੰਨ ਤਰ੍ਹਾਂ ਦੀ ਹੁੰਦੀ ਹੈ, ਐਪੀਡਰਮਿਸ, ਡਰਮਿਸ ਐਂਡ ਹਾਈਪੋਡਰਮਿਸ, ਜਿਹਦੇ ਵਿੱਚ ਤਿੰਨ ਲੇਅਰਸ ਸਾਡੀ ਸਕਿਨਸ ਦੀਆਂ ਹੁੰਦੀਆਂ। ਸਭ ਤੋਂ ਪਹਿਲਾਂ ਜਦ ਭਰਿੰਡ ਨੇ ਜਾਂ ਕਿਸੇ ਮਧੂਮੱਖੀ ਨੇ ਕੱਟਿਆ, ਤੁਸੀਂ ਦੇਖਿਆ ਹੋਣਾ ਇੱਕ ਖੱਡਾ ਜਿਹਾ ਬਣ ਜਾਂਦਾ ਉੱਥੇ, ਬਣਦਾ ਕਿ ਨਹੀਂ ਬਣਦਾ, ਹੈ ਨਾ? ਉਹ ਖੱਡਾ ਬਣ ਜਾਂਦਾ। ਸਾਡੇ ਸਾਨੂੰ ਲੋਕਾਂ ਦਾ ਸਾਡਾ ਆਪਣੀ ਸੋਚ ਹੈ ਕਿ ਉੱਥੇ ਅਸੀਂ ਨਮਕ ਮਿਰਚ ਲਗਾਈਏ, ਉਹ ਜਿਹੜੀ ਸਕਿਨ ਦੇ ਅੰਦਰ ਖੱਡਾ ਹੈ ਉਹ ਡਰੂ ਥਰੂ ਜਿਹੜੀ ਹੈਗੀ ਸਾਡੇ ਸਕਿਨ ਨੂੰ ਮਿਰਚਾਂ ਹਰ ਨਮਕ ਸਾਡੇ ਸਕਿਨ ਦੇ ਅੰਦਰ ਐਂਟਰ ਕਰਦਾ ਹੈ। ਦੂਸਰਾ, ਤੁਸੀਂ ਦੇਖਿਆ ਹੋਣਾ ਆਪਾਂ ਕੜਾ ਜਾਂ ਕੋਈ ਐਦਾਂ ਦੀ ਚੀਜ਼ ਘਸਾਉਂਦੇ ਆ, ਆਰਟੀਕਲ ਕੋਈ ਵੀ ਜਿਹੜਾ ਹੈਗਾ ਆਪਾਂ ਲੋਹੇ ਦਾ ਉੱਥੇ ਘਸਾਉਂਦੇ ਆ, ਘਸਾਉਣ ਨਾਲ ਕਿਆ ਹੁੰਦਾ, ਤੁਸੀਂ ਦੇਖਿਆ ਹੋਣਾ ਕਿ ਉੱਥੇ ਥੋੜੇ ਸਮੇਂ ਵਾਸਤੇ ਸਾਡੀ ਜਿਹੜੀ ਹੈਗੀ ਹੈ ਸਕਿਨ ਕਿਆ ਹੋ ਜਾਂਦੀ ਹੈ, ਗਰਮ ਹੋ ਜਾਂਦੀ ਹੈ। ਹੁੰਦੀ ਹੈ ਕਿ ਨਹੀਂ ਹੁੰਦੀ?
ਹੁੰਦੀ ਹੈ ਨਾ? ਤਾਂ ਕਿਆ ਕਰਨਾ ਹੈ? ਸਭ ਤੋਂ ਪਹਿਲਾਂ ਦੋ ਕੰਡੀਸ਼ਨਸ ਹੁੰਦੀ। ਇੱਕ ਵਾਰ ਤਾਂ ਹੁੰਦਾ ਕਿ ਕਿਸੇ ਮਧੂ ਮੱਖੀ ਨੇ ਜਾਂ ਕਿਸੇ ਭਰਿੰਡ ਨੇ ਸਾਨੂੰ ਕੱਟਿਆ, ਤਾਂ ਉਹ ਕਈ ਵਾਰ ਕਿਆ ਹੁੰਦਾ, ਡੰਗ ਆਪਣਾ ਵਿੱਚ ਹੀ ਛੱਡ ਦਿੰਦੀ ਹੈ। ਤਾਂ ਕਈ ਵਾਰ ਕਿਆ ਹੁੰਦਾ ਹੈ ਵੀ ਜਿਹੜਾ ਡੰਗ ਉਹ ਨਿਕਲ ਕੇ ਬਾਹਰ ਆਪਣੇ ਆਪ ਹੀ ਆ ਜਾਂਦਾ ਹੈ, ਅੰਦਰ ਇੱਕ ਖੱਡਾ ਬਣ ਗਿਆ। ਕੁਛ ਨਹੀਂ ਕਰਨਾ, ਸਭ ਤੋਂ ਪਹਿਲਾਂ ਉਸ ਤੇ ਹਰ ਇੱਕ ਚੀਜ਼, ਕਹਿੰਦੇ ਨਾ ਵੀ ਬਰਫ਼ ਜਿਹੜੀ ਹੁੰਦੀ ਬੇਸ਼ੱਕ ਉਹ ਠੰਡੀ ਹੁੰਦੀ ਹੈ, ਲੇਕਿਨ ਉਹਦੀ ਤਸੀਰ ਜਿਹੜੀ ਹੈ ਹੁੰਦੀ ਹੈ ਉਹ ਗਰਮ ਹੁੰਦੀ ਹੈ। ਤਾਂ ਅਸੀਂ ਸਿਰਫ ਕਿਆ ਕਰਨਾ ਹੈ? ਆਈਸ ਕੋਲਡ ਕੰਪਰੈਸ ਕਰਨਾ ਹੈ। ਕਿਆ ਕਰਨਾ ਹੈ? ਬਰਫ਼ ਦੇ ਟੁਕੜੇ ਲੈ ਕੇ ਉੱਥੇ ਕਿਆ ਕਰਨਾ ਹੈ? ਮਸਾਜ ਕਰਨੀ ਹੈ। ਉਹ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਵੀ ਸਾਡੇ ਜਿਹੜਾ ਹੈਗਾ ਹਲਕੀ ਹਲਕੀ ਖਾਰਿਸ਼ ਵੀ ਹੁੰਦੀ ਹੈ, ਉਹਦੇ ਨਾਲ ਅਸੀਂ ਸਿਟਰਾਜਿਨ ਜਾਂ ਪੈਰਾਸੀਟਾਮੋਲ ਹਾਫ ਜਿਹੜੀ ਗੋਲੀ ਲੈ ਸਕਦੇ ਹਾਂ, ਲੇਕਿਨ ਕਦੇ ਵੀ ਕੋਈ ਕੜਾ ਨਹੀਂ ਘਸਾਣਾ ਤੇ ਕੋਈ ਨਮਕ, ਮਿਰਚ, ਹਲਦੀ ਜਿਹੜੀ ਹੈਗੀ ਅਸੀਂ ਉੱਥੇ ਨਹੀਂ ਲਗਾਣੀ। ਇਹ ਉਹਦੀ ਫਸਟ ਏਡ ਹੈ। ਇੱਕ ਲਾਸਟ ਟੌਪਿਕ, ਬਸ ਮੈਂ ਬਹੁਤਾ ਸਮਾਂ ਲਵਾਂਗੀ। ਮੋਸਟਲੀ ਤੁਸੀਂ ਲੋਕਾਂ ਨੇ ਦੇਖਿਆ ਹੋਣਾ ਵੀ ਇਨ ਕੇਸ ਕਿਸੇ ਵਿਅਕਤੀ ਦਾ ਜਿਹੜਾ ਹੈਗਾ ਰੋਡ ਐਕਸੀਡੈਂਟ ਹੋ ਜਾਂਦਾ ਹੈ, ਤਾਂ ਸਭ ਤੋਂ ਮੇਨ ਪ੍ਰੋਬਲਮ ਜਿਹੜੀ ਹੁੰਦੀ ਹੈ ਲਿਫਟਿੰਗ ਕਿਸ ਵਿਅਕਤੀ ਨੂੰ ਕਿੱਦਾਂ ਕਰਨੇ ਆ ਕਿ ਥਰੂ ਐਂਬੂਲੈਂਸ ਉਸ ਵਿਅਕਤੀ ਨੂੰ। ਮੋਸਟਲੀ ਜਿਹੜੇ ਲੋਕਾਂ ਦਾ ਫ੍ਰੈਕਚਰ ਹੋਣਾ ਜਾਂ ਇਦਾਂ ਦੀਆਂ ਹਨ, ਸਾਡੀ ਗਲਤ ਲਿਫਟਿੰਗ ਦੇ ਨਾਲ ਹੀ ਹੁੰਦਾ। ਇਸ ਦੇ ਅੰਡਰ ਇੱਕ ਹੈਗਾ ਹੈ ਫ੍ਰੈਕਚਰ। ਕਿਆ ਹੁੰਦਾ? ਸਾਰਿਆਂ ਨੂੰ ਇਹ ਪਤਾ ਵੀ ਫ੍ਰੈਕਚਰ ਕਿਆ ਹੁੰਦਾ, ਕਿ ਹੱਡੀ ਦੀ ਟੁੱਟ ਹੋਣਾ, ਹਨਾ? ਵੈਨ ਆਵਰ ਬਾਡੀ ਬੋਨ ਜਿਹੜੀ ਹੈਗੀ break, crack or bend, that is ਕਿਆ ਹੈ? ਫ੍ਰੈਕਚਰ। ਇਹਦੇ ਕਈ ਕਾਰਨ ਹੋ ਸਕਦੇ। ਇਹਦੇ 'ਚ ਅਸੀਂ ਇੱਕ ਫਾਰਮੂਲਾ ਯੂਜ਼ ਕਰਦੇ ਹਾਂ ਡਿਸਟਰਬ, ਜਿਹਦੇ ਲੱਛਣ ਜਿਹੜੇ ਹੁੰਦੇ ਆ ਵੀ ਕਿੱਦਾਂ ਸਾਨੂੰ ਪਤਾ ਲੱਗਦਾ ਹੈ ਕਿ ਵਿਅਕਤੀ ਦੇ ਜਿਹੜੇ ਹੈਗੇ ਫ੍ਰੈਕਚਰ ਹੋਇਆ ਹੋਇਆ, ਠੀਕ ਹੈ। ਇਹਦੇ ਵਿੱਚ ਇੱਕ ਡਿਸਟਰਬ ਅਸੀਂ ਫਾਰਮੂਲਾ ਯੂਜ਼ ਕਰਦੇ ਹਾਂ, ਡੀ ਫॉर ਡਿਸਫਾਰਮਿਟੀ। ਤੁਸੀਂ ਦੇਖਿਆ ਹੋਣਾ ਵੀ ਕਈ ਵਾਰ ਜਦ ਕਿਸੇ ਵਿਅਕਤੀ ਦੇ ਫ੍ਰੈਕਚਰ ਹੁੰਦਾ ਜਾਂ ਕੁਝ ਹੁੰਦਾ, ਉੱਥੇ ਉਸ ਅੰਗ ਨੂੰ ਕਰੂਪਤਾ ਆ ਜਾਂਦੀ ਹੈ। ਕਹਿਣ ਦਾ ਮਨ, ਇਹ ਮੇਰਾ ਹੱਥ ਹੈ, ਹੁਣ ਇਹ ਦੇਖਣ ਨੂੰ ਸੋਹਣਾ ਲੱਗਦਾ ਹੈ। ਮੰਨ ਲਓ ਇੱਥੇ ਹਲਕਾ ਜਿਹਾ ਇੱਥੇ ਕੋਈ ਫ੍ਰੈਕਚਰ ਆ ਗਿਆ ਤੇ ਇਹਨੇ ਅੰਗ ਨੇ ਉੱਭਰ ਕੇ ਉਹਨੂੰ ਬਾਹਰ ਨੂੰ ਨਿਕਲ ਜਾਣਾ। ਦੂਸਰਾ ਡਿਸਟਰਬ, ਇੱਕ ਉਹ ਵਿਅਕਤੀ ਦੇ ਜਦ ਫ੍ਰੈਕਚਰ ਹੁੰਦਾ ਤਾਂ ਇਨਸੈਂਟਿਵ ਜਿਹੜੀ ਹੈਗੀ ਹੈ ਪੇਨ ਬਹੁਤ ਜ਼ਿਆਦਾ ਹੁੰਦੀ ਹੈ। ਤੀਸਰਾ ਸਵੈਲਿੰਗ। ਚੌਥਾ ਟੈਂਡਰਨੈਸ ਦਾ ਮਤਲਬ ਹੁੰਦਾ ਉਹ ਹੁੰਦਾ ਕਿ ਮੰਨ ਲਓ ਇਹ ਉਂਗਲੀ ਤੇ ਮੇਰੇ ਫ੍ਰੈਕਚਰ ਆ ਗਿਆ, ਫ੍ਰੈਕਚਰ ਆਉਣ ਦੇ ਬਾਅਦ ਦੇ ਨਾਲ ਇਹ ਮੇਰਾ ਅੰਗ ਜਿਹੜਾ ਹੈ ਢਿਲਕ ਕੇ ਨੀਚੇ ਦੀ ਤਰਫ ਹੋ ਜਾਊਗਾ, ਮਤਲਬ ਢਿਲਕਾ ਉਸ ਅੰਗ 'ਚ ਆ ਜਾਂਦਾ। You for unable to move, ਬੰਦਾ ਤੁਰ ਫਿਰ ਨਹੀਂ ਸਕਦਾ। ਉਸ ਤੋਂ ਬਾਅਦ ਹੈ ਰੈਡਨੈਸ ਹੋ ਗਈ, ਬਲੀਡਿੰਗ ਹੋ ਗਈ। ਹਲਕਾ ਜਿਹਾ ਬਸ ਇੱਕ ਲਾਸਟ ਜਿਹੜਾ ਹੈਗਾ ਮੈਂ ਤੁਹਾਨੂੰ ਇੱਥੇ ਡੈਮੋ ਕਰਕੇ ਦਿਖਾਉਂਗੀ, ਮਤਲਬ ਪ੍ਰੈਕਟੀਕਲ ਕਰਕੇ, ਉਸ ਤੋਂ ਬਾਅਦ ਅਸੀਂ ਸਮਾਪਤੀ ਕਰੂੰਗੇ। ਆਮ ਤੌਰ ਤੇ ਜਿਹੜੀਆਂ ਗੱਡੀਆਂ ਦੇ ਵਿੱਚ ਇੱਕ ਫਸਟ ਏਡ ਦਾ ਬਾਕਸ ਲੱਗਿਆ ਹੁੰਦਾ, ਤਾਂ ਜਦ ਤੱਕ ਤੁਸੀਂ ਮੰਨੋਗੇ ਫਸਟ ਏਡ ਦਾ ਬਾਕਸ ਕਿਸੇ ਗੱਡੀ ਵਿੱਚ ਨਾ ਲੱਗਿਆ ਹੋਵੇ, ਉਹ ਗੱਡੀ ਪਾਸ ਨਹੀਂ ਹੁੰਦੀ। ਤਾਂ ਲੇਕਿਨ ਅੱਜ ਕੱਲ੍ਹ ਮੰਨ ਉਹ ਹੈਗਾ ਵੀ ਸਾਰੀ ਗੱਡੀਆਂ 'ਚ ਫਸਟ ਏਡ ਬਾਕਸ ਤਾਂ ਲੱਗੇ ਹੋਏ, ਲੇਕਿਨ ਸਮਾਨ ਉਹਦੇ ਵਿੱਚ ਕਿਸੇ ਵਿੱਚ ਵੀ ਨਹੀਂ ਹੁੰਦਾ। ਇਹ ਹੁੰਦੀ ਹੈ ਟ੍ਰੈਂਕੂਲਰ ਬੈਂਡੇਜ। ਕਾਹਦੇ ਵਾਸਤੇ ਯੂਜ਼ ਕਰਦੇ? ਤੁਸੀਂ ਦੇਖਿਆ ਹੋਣਾ ਇੱਕ ਰੋਲਰ ਬੈਂਡੇਜ ਜਿਹਨੂੰ ਡਾਕਟਰੀ ਪੱਟੀ ਕਹਿੰਦੇ। ਇਹ ਬੈਂਡੇਜ ਹਮੇਸ਼ਾ ਹੀ ਇਹ ਸਾਨੂੰ ਜਿਹੜੀ ਫਸਟ ਏਡ ਕਿੱਟ ਵਿੱਚ ਰੱਖਣੀ ਚਾਹੀਦੀ ਹੈ। ਇਹ ਹਮੇਸ਼ਾ ਯੂਜ਼ ਹੁੰਦੀ ਹੈ ਇਨ ਕੇਸ ਕਿਸੇ ਵਿਅਕਤੀ ਦੇ ਰੋਡ ਐਕਸੀਡੈਂਟ ਨਾਲ ਜਾਂ ਘਰੇ ਚੂਲਾ ਟੁੱਟ ਗਿਆ ਜਾਂ ਕੁਛ ਐਦਾਂ ਹੋ ਗਿਆ, ਉਹਦੇ ਫ੍ਰੈਕਚਰ ਹੁੰਦਾ ਹੈ, ਬਾਂਹ ਤੇ ਜਦ ਚੋਟ ਲੱਗ ਗਈ, ਇਸ ਬੈਂਡੇਜ ਦਾ ਯੂਜ਼ ਫॉर ਸਪੋਰਟ ਵਾਸਤੇ ਇਸ ਬੈਂਡੇਜ ਨੂੰ ਅਸੀਂ ਯੂਜ਼ ਕਰਦੇ ਹਾਂ, ਠੀਕ ਹੈ। ਸਭ ਤੋਂ ਹੋ ਗਿਆ, ਮੋਸਟਲੀ ਲੋਕ ਕਿਆ ਕਰਦੇ, ਤੂੰ ਐਦਾਂ ਚੱਲ, ਐਦਾਂ ਕਰ, ਮੋਟਰਸਾਈਕਲ ਤੇ ਚੱਲ, ਮੈਂ ਫਟਾਫਟ ਤੈਨੂੰ ਡਾਕਟਰ ਕੋਲ ਲੈ ਕੇ ਜਾਂਦੇ। ਕਹਿੰਦੇ ਨੇ ਫਸਟ ਏਡ ਦਾ ਮਤਲਬ is the first assistant, ਕਿ ਜੇ ਮੈਂ ਇਹਨੂੰ ਕਿਸੇ ਸਪੋਰਟ ਨਾਲ ਹਸਪੀਟਲ ਪਹੁੰਚਾਵਾਂ ਤਾਂ ਹੋ ਸਕਦਾ ਜਿਹੜੀ ਮੇਰੀ ਫਸਟ ਏਡ ਦੇ ਨਾਲ ਇਸ ਵਿਅਕਤੀ ਦਾ ਜਿਹੜਾ ਮਾਈਨਰ ਜਿਹਾ ਫ੍ਰੈਕਚਰ ਹੈ, ਉਹ ਮੇਜਰ 'ਚ ਨਾ ਬਦਲੇ। ਸਭ ਤੋਂ ਪਹਿਲਾਂ ਕਿਆ ਕਰਨਾ ਹੈ? ਇਹ ਹੱਡੀ ਤੇ ਟੁੱਟ ਹੈ, ਜਿਹੜਾ ਲੱਛਣ ਮੈਂ ਤੁਹਾਨੂੰ ਦੱਸਤੇ ਕਿ ਹੋ ਸਕਦਾ ਇੱਥੇ ਰੈਡਨੈਸ ਹੈ, ਸਵੈਲਿੰਗ ਹੈ, ਇਹ ਅੰਗ ਉੱਭਰ ਕੇ ਬਾਹਰ ਕੇ ਆ ਗਿਆ, ਤੇ ਉਧਰ ਦੂਸਰਾ ਪੇਸ਼ੈਂਟ ਮੇਰਾ ਤੜਫ ਰਿਹਾ ਕਿ ਹਾਏ ਮੇਰੀ ਹੱਡੀ ਜਿਹੜਾ ਹੈਗਾ, ਇਸ ਹੱਡੀ ਤੇ ਬਹੁਤ ਦਰਦ ਹੋ ਰਹੀ ਹੈ। ਤਾਂ ਮੈਂ ਉੱਥੇ ਅੰਦਾਜ਼ਾ ਲਗਾ ਲਿਆ ਕਿ ਇਸ ਵਿਅਕਤੀ ਦੇ ਇੱਥੇ ਫ੍ਰੈਕਚਰ ਹੈ, ਹੈ ਨਾ? ਮੈਂ ਕਿਉਂਕਿ ਮੈਨੂੰ ਪਤਾ ਲੱਗ ਗਿਆ ਕਿ ਹੱਡੀ ਉੱਭਰ ਕੇ ਬਾਹਰ ਆ ਗਈ ਹੈ। ਸਭ ਤੋਂ ਪਹਿਲਾਂ ਯਾਦ ਰੱਖਣਾ, ਕਦੇ ਵੀ ਕਿਸੇ ਵਿਅਕਤੀ ਦੇ ਇੱਦਾਂ ਆਮ ਫ੍ਰੈਕਚਰ ਹੋਵੇ ਜਾਂ ਕਿਸੇ ਵੀ ਰੀਤ ਤੇ ਫ੍ਰੈਕਚਰ ਹੋਵੇ, ਕਿਸੇ ਚੀਜ਼ ਦੀ ਸਪੋਰਟ ਦੇ ਨਾਲ ਇਸ ਵਿਅਕਤੀ ਦੀ ਬਾਂਹ ਤੇ ਸਭ ਤੋਂ ਪਹਿਲਾਂ ਅਸੀਂ ਸਪਲਿੰਟ ਲਾਉਂਗੇ। ਸਪਲਿੰਟ ਇੱਕ ਇਹੋ ਜਿਹਾ ਲੱਕੜੀ ਦਾ ਟੁਕੜਾ ਜਿਹੜਾ ਸਪੋਰਟ ਦੇ ਲਈ ਯੂਜ਼ ਕਰਿਆ ਜਾਂਦਾ ਹੈ ਕਿ ਕੈਜੁਅਲਟੀ ਦੀ ਜਿਹੜੀ ਉਸ ਬੋਡੀ ਦੀ ਜਿਹੜੀ ਹੈਗੀ ਲਿੰਬ ਦੀ ਮੂਵਮੈਂਟ ਨਾ ਹੋਵੇ। ਸਭ ਤੋਂ ਪਹਿਲਾਂ ਇਹ ਇੱਕ ਲੱਕੜੀ ਦਾ ਟੁਕੜਾ ਹਲਕਾ ਜਿਹਾ, ਯਾਦ ਰੱਖਣਾ, ਸਪਲਿੰਟ ਹਮੇਸ਼ਾ ਵਿਅਕਤੀ ਦੇ ਜਿੱਥੇ ਫ੍ਰੈਕਚਰ ਹੋਇਆ ਉਹਦੀ ਅਪੋਜ਼ਿਟ ਸਾਈਡ ਲਾਣੀ ਹੈ। ਸਪਲਿੰਟ ਕਦੇ ਵੀ ਫ੍ਰੈਕਚਰ ਦੇ ਉੱਪਰ ਯੂਜ਼ ਨਹੀਂ ਕਰਨੀ। ਉਸ ਤੋਂ ਬਾਅਦ ਮੈਂ ਮੇਰੇ ਪਾਸ ਕੋਈ ਹੋਰ ਕੋਈ ਇੱਦਾਂ ਦਾ ਕੱਪੜਾ ਸੀ, ਕੁਝ ਵੀ ਸੀ, ਮੈਂ ਲੈ ਕੇ ਇੱਕ ਆਰਮ ਇੱਕ ਕੱਪੜੇ ਦੇ ਨਾਲ ਇਹਨੂੰ ਇੱਥੋਂ ਬੰਨਿਆ, ਅਬਵ ਦਾ ਫ੍ਰੈਕਚਰ ਔਰ ਬਿਲੋ ਦਾ ਫ੍ਰੈਕਚਰ। ਇੱਕ ਇੱਕ ਪੱਟੀ ਮੈਂ ਇੱਥੇ ਬੰਨੀ, ਇੱਕ ਪੱਟੀ ਮੈਂ ਇੱਥੇ ਬੰਨੀ। ਇਸ ਵਿਅਕਤੀ ਨੂੰ ਮੈਂ ਐਦਾਂ ਹੀ ਕਿਹਾ ਵੀ ਤੁਸੀਂ ਆਪਣੀ ਬਾਂਹ ਨੂੰ ਅਤੇ ਨਾਲ ਨਾਲ ਕੈਜੁਅਲਟੀ ਨਾਲ ਗੱਲਾਂ ਕਰਦੇ ਰਹਿਣਾ ਹੈ, ਰੀਅਸ਼ੋਰ ਕਰਨਾ ਹੈ ਕਿ ਕੋਈ ਗੱਲ ਨਹੀਂ, ਹਲਕੀ ਜਿਹੀ ਜਿਹੜੀ ਹੈਗੀ ਟੁੱਟ ਹੱਡੀ ਟੁੱਟੀ ਹੈ, ਮੈਂ ਤੈਨੂੰ ਹਸਪੀਟਲਾਈਜ਼ ਕਰ ਦੇਣਾ ਤੇ ਉਦੋਂ ਬਾਅਦ ਜਿਹੜਾ ਹੈਗਾ ਡਾਕਟਰ ਅਗਲਾ ਟਰੀਟਮੈਂਟ ਕਰੇਗਾ। ਹੋ ਸਕਦਾ ਇਹਦੇ ਸਕੈਲਿੰਗ ਕਰਨੀ ਹੋਵੇ, ਐਕਸਰੇ ਕਰਨੇ ਹੋ, ਉਹ ਡਾਕਟਰ ਦਾ ਕੰਮ ਹੈ। ਅਸੀਂ ਫਸਟ ਏਡਰ ਹੈ, ਸਾਡਾ ਸਿਰਫ ਮੋਟਿਵ ਕਿਆ ਹੈ? ਇਹਨੂੰ ਫਸਟ ਏਡ ਦੇਣੀ। ਸਭ ਤੋਂ ਪਹਿਲਾਂ ਯਾਦ ਰੱਖਣਾ, ਇਹ ਫਸਟ ਏਡ ਦੇ ਵਿੱਚ ਇਹ ਟ੍ਰਾਇੰਗੂਲਰ ਬੈਂਡੇਜ, ਕੋਨਾ ਮਤਲਬ ਕੋਹਨੀ ਕੀ ਤਰਫ, ਠੀਕ ਹੈ? ਕੋਨਾ ਮਤਲਬ ਸਭ ਤੋਂ ਪਹਿਲਾਂ, ਅੱਛਾ, ਠੀਕ ਹੈ, ਇਹ ਹੈ। ਇਹ ਕਰਨ ਤੋਂ ਬਾਅਦ ਯਾਦ ਰੱਖਣਾ, ਕਦੇ ਵੀ ਪੱਟੀ ਜਿਹੜਾ ਹੈਗਾ ਇਸ ਤਰ੍ਹਾਂ ਕਰਕੇ ਗੰਢ ਹਮੇਸ਼ਾ ਹੀ, ਵੈਸੇ ਤਾਂ ਇਹਦੇ ਵਿੱਚ ਯੂਜ਼ ਹੁੰਦੀ ਹੈ ਇੱਕ ਰਿਪ ਨੋਟ ਯੂਜ਼ ਕਰ।
ਕਰਦੇ ਹਾਂ ਕਿ ਜਿਹੜੀ ਰਿਪ ਨੋਟ ਇੱਕ ਇੱਦਾਂ ਦੀ ਨੋਟ ਹੁੰਦੀ ਹੈ ਵੀ ਇਨ ਕੇਸ ਕੋਈ ਐਮਰਜੈਂਸੀ ਕਿਸੇ ਵਿਅਕਤੀ ਨੂੰ ਹੁੰਦੀ ਹੈ, ਉਹ ਰਿਪ ਨੋਟ ਸੌਖੀ ਖੁੱਲ ਜਾਂਦੀ ਹੈ ਜਦ ਵਿਅਕਤੀ ਨੂੰ ਟਰਾਂਸਪੋਰਟ ਕਰਦੇ ਹਾਂ ਅਸੀਂ ਡਾਕਟਰ ਦੇ ਕੋਲ। ਠੀਕ ਹੈ, ਕਦੇ ਟਾਈਮ ਲੱਗਿਆ ਮੈਂ ਉਹ ਵੀ ਤੁਹਾਨੂੰ ਸਿਖਾਉਂਗੀ। ਨੋਟ ਲਗਾਉਣ ਤੋਂ ਬਾਅਦ ਮੈਂ ਇੱਥੇ ਨੋਟ ਲਗਾਈ। ਨੋਟ ਲਗਾਉਣ ਤੋਂ ਬਾਅਦ ਇਨ ਕੇਸ ਇਹ ਕੱਪੜਾ ਥੋੜਾ ਵਾਧੂ ਹੈ, ਠੀਕ ਹੈ। ਫਸਟ ਏਡ ਅਸੀਂ ਕਿਸੇ ਵਿਅਕਤੀ ਦੀ ਹੈਲਪ ਵੀ ਕਰੀਏ, ਦੇਖਣ ਨੂੰ ਮੇਰਾ ਪੇਸ਼ੈਂਟ ਸੋਹਣਾ ਵੀ ਲੱਗਣਾ ਚਾਹੀਦਾ ਹੈ। ਪੱਟੀ ਹਮੇਸ਼ਾ ਇੱਦਾਂ ਦੀ ਹੋਣੀ ਚਾਹੀਦੀ ਹੈ ਕਿ ਉਸ ਦੇ ਵਿੱਚ ਕੋਈ ਵੀ ਵਾਲ ਨਾ ਹੋਵੇ। ਇਨ ਕੇਸ ਤੁਹਾਨੂੰ ਲੱਗਦਾ ਹੈ ਇਹ ਵਾਲ ਇੱਥੋਂ ਹੈਗਾ, ਇਹਨੂੰ ਖਿੱਚ ਕੇ ਕਿਸੇ ਚੀਜ਼ ਦੇ ਨਾਲ ਕੋਈ ਇਹਦੇ ਅੰਦਰ, ਇਨ ਕੇਸ ਤੁਹਾਡੇ ਕੋਲ ਸੇਫਟੀ ਪਿੰਨ ਹੈ, ਕੋਈ ਹੋਰ ਚੀਜ਼ ਹੈ, ਇਹਦੇ ਨਾਲ ਅੰਦਰ ਟਾਈ ਕਰੋ। ਹੁਣ ਮੈਂ ਇਹਨੂੰ ਆਰਾਮ ਨਾਲ ਆਪਣੇ ਪੇਸ਼ੈਂਟ ਨੂੰ ਮੋਟਰਸਾਈਕਲ ਤੇ, ਗੱਡੀ ਤੇ ਬਿਠਾ ਕੇ ਦੇਖ ਸਕਦੀ ਹਾਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।